ਇੱਕ 17 ਸਾਲ ਦੀ ਲੜਕੀ ਦੇ ਵੱਲੋਂ ਆਪਣੀ ਹੀ ਮਾਂ, ਮਾਸੀ ਅਤੇ ਮਾਸੜ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਲੜਕੀ ਦਾ ਕਹਿਣਾ ਹੈ ਕਿ ਉਸ ਨੂੰ ਉਸ ਦੀ ਮਾਸੀ, ਮਾਂ ਅਤੇ ਮਾਸੜ ਦੇ ਵੱਲੋਂ ਘਰ ਦੇ ਵਿੱਚ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਤੇ ਉਹ ਕਿਸੇ ਵੀ ਤਰੀਕੇ ਦੇ ਨਾਲ ਖਿੜਕੀ ਨੂੰ ਤੋੜ ਕੇ ਉੱਥੋਂ ਬਾਹਰ ਨਿਕਲੀ ਹੈ ਤੇ ਸਿੱਧਾ ਹਸਪਤਾਲ ਦੇ ਵਿੱਚ ਉਸ ਦੇ ਨਾਲ ਦੇ ਮੁੰਡੇ ਦੇ ਵੱਲੋਂ ਉਸ ਨੂੰ ਦਾਖਲ ਕਰਵਾਇਆ ਗਿਆ। ਤਾਂ ਸੰਗਰੂਰ ਤੋਂ ਇਹ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਦਕਿ ਦੂਜੇ ਪਾਸੇ ਜੇਕਰ ਮਾਂ ਦੀ ਗੱਲ ਕੀਤੀ ਜਾਵੇ ਤਾਂ ਮਾਂ ਦਾ ਕਹਿਣਾ ਹੈ ਕਿ ਉਸ ਦੀ ਲੜਕੀ ਦੀ ਕਿਸੇ ਗਲਤ ਮੁੰਡੇ ਦੇ ਨਾਲ ਗੱਲਬਾਤ ਸੀ। ਲਗਾਤਾਰ ਉਹ ਮੁੰਡਾ ਉਸ ਦੀ ਲੜਕੀ ਦੇ ਨਾਲ ਫੋਨ ਤੇ ਗੱਲਬਾਤ ਕਰਦਾ ਸੀ ਤੇ ਉਹ ਮੁੰਡਾ ਨਸ਼ੇ ਕਰਨ ਦਾ ਆਦੀ ਹੈ। ਹਾਲਾਂਕਿ ਉਹਨਾਂ ਨੇ ਆਪਣੀ ਬੇਟੀ ਨੂੰ ਬਹੁਤ ਸਮਝਾਇਆ, ਪਰ ਉਹ ਜਦੋਂ ਨਹੀਂ ਸਮਝੀ ਤਾਂ ਉਸ ਨੂੰ ਉਹ ਹੋਸਟਲ ਦੇ ਵਿੱਚੋਂ ਜਾ ਕੇ ਸਿੱਧਾ ਆਪਣੇ ਘਰ ਲੈ ਆਉਂਦੇ ਨੇ। ਹਾਲਾਂਕਿ ਘਰ ਲਿਆ ਕੇ ਉਸ ਦੀ ਮਾਂ ਨੇ ਖੁਦ ਮੰਨਿਆ ਕਿ ਉਸ ਦੇ ਨਾਲ ਅਸੀਂ ਕੁੱਟਮਾਰ ਕੀਤੀ ਹੈ ਤੇ ਉਸ ਨੂੰ ਬਹੁਤ ਸਮਝਾਇਆ ਕਿ ਉਸ ਦੀ ਜ਼ਿੰਦਗੀ ਖਰਾਬ ਨਾ ਹੋ ਜਾਵੇ ਉਸ ਲੜਕੇ ਦੇ ਨਾਲ, ਪਰ ਇਹ ਲੜਕੀ ਨਹੀਂ ਮੰਨੀ। ਹਾਲਾਂਕਿ ਉਸ ਮਾਂ ਨੇ ਕਿਹਾ ਕਿ ਕਿਹੜਾ ਮਾਂ-ਬਾਪ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਰਾਹ ਦੇ ਉੱਤੇ ਜਾਂਦੇ ਦੇਖਣਾ ਚਾਹੁੰਦਾ ਹੈ। ਜੇਕਰ ਬੱਚਾ ਜਾਂਦਾ ਵੀ ਹੈ ਤਾਂ ਉਸ ਦੇ ਨਾਲ ਜੇ ਮਾਂ-ਬਾਪ ਕੁੱਟਮਾਰ ਕਰ ਵੀ ਲੈਂਦੇ ਨੇ ਤਾਂ ਇਹ 'ਚ ਕੋਈ ਵੱਡੀ ਗੱਲ ਨਹੀਂ ਹੈ, ਇਹ ਕਹਿਣਾ ਹੈ ਉਸ ਦੀ ਮਾਂ ਦਾ। ਪਰ ਦੂਜੇ ਪਾਸੇ ਜੋ ਲੜਕੇ ਦੀ ਮਾਂ ਹੈ, ਜੋ ਲੜਕੀ ਨੂੰ ਉੱਥੋਂ ਕੱਢ ਕੇ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਲੜਕੀ ਨੂੰ ਉੱਥੋਂ ਕੱਢਿਆ ਤਾਂ ਲੜਕੀ ਸੰਗਲਾਂ ਦੇ ਵਿੱਚ, ਜੰਜ਼ੀਰਾਂ ਦੇ ਵਿੱਚ ਜਕੜੀ ਹੋਈ ਸੀ। ਬੜੀ ਮੁਸ਼ਕਲ ਦੇ ਨਾਲ ਖਿੜਕੀ ਤੋੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਤੇ ਹੁਣ ਸਿੱਧਾ ਉਹ ਉੱਥੋਂ ਹਸਪਤਾਲ ਦੇ ਵਿੱਚ ਲੈ ਕੇ ਪਹੁੰਚੇ ਨੇ। ਹਾਲਾਂਕਿ ਉੱਥੇ ਜਦੋਂ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਲੜਕੀ ਦੀ ਹਾਲਤ ਖਤਰੇ ਤੋਂ ਬਾਹਰ ਹੈ, ਪਰ ਲੜਕੀ ਨੇ ਆਪਣੇ ਘਰ ਜਾਣ ਤੋਂ ਸਿੱਧਾ ਹੀ ਮਨਾ ਕਰ ਦਿੱਤਾ ਹੈ। ਹਾਲਾਂਕਿ ਕੀ ਕੁਝ ਕਹਿਣਾ ਲੜਕੀ ਦੀ ਮਾਂ ਅਤੇ ਲੜਕੀ ਦਾ, ਇਹ ਤੁਸੀਂ ਖੁਦ ਆਪ ਹੀ ਸੁਣ ਲਓ। ਸੰਗਰੂਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ, ਮਾਸੜੀ ਲਿਆਏ ਸੀ, ਮਤਲਬ 2 ਤਰੀਕ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ, ਮਾਸੜ, ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ। ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸੜ ਨੇ ਅਗਲੇ ਦਿਨ ਮਾਸੜ ਨੇ ਸ਼ਰਾਬ ਪੀ ਰਹੀ ਸੀ, ਮਾਸੜ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਚਲੋ ਗਲਤ ਗੱਲ ਕਰ।
ਹਾਂਜੀ, ਮੈਂ ਨਾਲ ਕੁਛ ਗਲਤ ਕਰਨ ਲੱਗੇ ਸੀ।
ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ ਸੀ।
ਹੂੰ ਹੂੰ ਮਾਸੜ ਦਾ ਕੀ ਨਾਮ ਹੈ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਕੀ ਕਾਰਨ ਕੀ ਹੈ, ਕਿਉਂ ਬੰਨਿਆ ਸੀ ਤੁਹਾਨੂੰ ਇੱਥੋਂ?
ਵੀ ਮੈਂ ਗੱਲ ਕਰਦੀ ਸੀ ਫੋਨ 'ਤੇ, ਆਹ ਕਾਰਨ ਸੀ।
ਅੱਛਾ। ਅੱਛਾ, ਹੁਣ ਕੀ ਮੰਗ ਕਰਦੇ ਹੋ?
ਮੈਂ ਘਰੇ ਨਹੀਂ ਰਹਿਣਾ।
ਨਹੀਂ, ਮਾਸੜ ਉਹਨਾਂ ਖਿਲਾਫ ਕਾਰਵਾਈ ਵੀ
ਹਾਂਜੀ।
ਕੀ ਚਾਹੁੰਦੇ ਹੋ ਹੁਣ?
ਮੈਂ ਮਾਸੜ ਉਹਨਾਂ ਦਾ ਕਾਰਵਾਈ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਐਵੇਂ ਕੀਤਾ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਸੱਚੀ।
ਹਾਂਜੀ।
ਪੂਨਮ।
ਉਹਨਾਂ ਦੀ ਕੀ ਹੋਇਆ ਸੀ ਪੂਰਾ ਮਾਮਲਾ, ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਸੰਪਰਕ ਕੀਤਾ, ਕੀ ਹੋਇਆ?
ਪਤਾ ਇਹ ਤਾਂ ਫਰੈਂਡਸ਼ਿਪ ਜਿਹੜਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਅਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਅਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ।
ਹੂੰ
ਬਸ ਬੇਟਾ ਪਹਿਲਾਂ ਇਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ ਫਿਰ।
ਹੂੰ
ਅਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ, ਕਿਸੇ ਕੰਧ ਦੇ ਨਾਲ ਹਨੇਰੇ ਦੇ ਵਿੱਚ ਬੈਠੀ ਸੀਗੀ।
ਹੂੰ ਹੂੰ
ਜਦੋਂ ਜਾ ਕੇ ਦੇਖਿਆ ਅਸੀਂ, ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ।
ਹੂੰ ਹੂੰ
ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹੋਸਪਿਟਲ ਲੈ ਆਏ ਅਸੀਂ।
ਹੂੰ ਹੂੰ ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ ਸੀ?
ਹਾਂਜੀ, ਦੱਸਿਆ ਜੀ, ਕਹਿੰਦੇ ਮੈਨੂੰ ਘਰਦਿਆਂ ਨੇ ਬੰਨਿਆ ਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਹੂੰ ਹੂੰ ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਇਹਨੂੰ, ਬੱਚੇ ਨੂੰ ਵਾਰ-ਵਾਰ ਟੌਰਚਰ ਕਰਦੇ ਨੇ ਜੀ। ਦੇਖੋ, ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਅਤੇ ਇਹ 18ਵੇਂ ਸਾਲ 'ਚ ਲੱਗੀ ਹੋਈ ਹੈ ਜੀ।
ਹੂੰ ਹੂੰ ਅੱਛਾ। ਹੂੰ
ਨਹੀਂ ਜੀ ਨਹੀਂ, ਐਸਾ ਕੁਛ ਨਹੀਂ ਮੈंने ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਹੀ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਹੈਗੇ ਨੇ ਜੀ।
ਹੂੰ
ਦੱਸੋ, ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਹੂੰ ਹੂੰ ਕੀ ਪੂਰਾ ਮਾਮਲਾ ਕੀ ਹੈ ਇਹ? ਕੀ ਗੱਲ ਕੀ ਹੈ?
ਮੈਨੂੰ ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ, ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ। ਉਹਦਾ ਮਾਇੰਡ ਜਮੀ ਖਰਾਬ ਕਰਤਾ ਜੀ, ਮਾਇੰਡ ਜਮੀ ਵਾਸ਼ ਕਰਤਾ ਜੀ।
ਹੂੰ ਅੱਛਾ।
ਮੁੰਡਾ ਚਿੱਟਾ ਪੀਂਦਾ ਜੀ ਉਹ। ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂ ਕਿ ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿ ਰਹੀ ਸੀ ਉਹਨਾਂ ਨਾਲ।
ਹੂੰ
ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ। ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ 2 ਦਿਨ ਉਹ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ ਮੈंने। ਹਰ ਇੱਕ ਮਾਂ ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ।
ਹੂੰ
ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚਲਾ ਗਿਆ ਮੇਰਾ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਹੂੰ ਕੀ ਕੋਈ ਉਹਨੂੰ ਸੰਗਲਾਂ ਨਾਲ ਵੀ ਬੰਨਿਆ ਹੋਇਆ?
ਨਹੀਂ ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ, ਵੀਡੀਓ ਤੁਸੀਂ ਦੇਖ ਸਕਦੇ ਹੋਗੇ।
ਹੂੰ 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 ਹੂੰ
ਕੋਈ ਸੰਗਲ ਨਹੀਂ, ਕੁਛ ਨਹੀਂ ਹੈਗਾ ਜੀ ਉਹਦੇ ਵਿੱਚ। ਆਹ ਦੇਖੋ ਤੁਸੀਂ ਵੀਡੀਓ, ਕੋਈ ਸੰਗਲ ਕੁਛ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ।
ਹੂੰ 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 ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਕਿ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ ਆ ਜੀ।
ਹੂੰ ਹੂੰ
ਆਹ ਦੇਖ ਲਓ ਜੀ, ਕਿਹੜਾ ਸੰਗਲ ਬੰਨਿਆ ਹੋਇਆ, ਦੇਖੋ ਤੁਸੀਂ ਵੀਡੀਓ ਦੇ ਵਿੱਚ।
ਹੂੰ ਹੂੰ ਅੱਛਾ।
ਪੇਸ਼ੈਂਟ ਮਾਨਵੀ ਨਾਮ ਦੀ ਪੇਸ਼ੈਂਟ ਆਈ ਸੀ, ਉਹਦੇ ਅਟੈਂਡੈਂਟ ਲੈ ਕੇ ਆਏ ਨੇ। ਉਹਨਾਂ MLC ਕੱਟੀ ਆ ਆਪਾਂ, ਅਸੌਲਟ ਦੀ ਹਿਸਟਰੀ ਆ ਪੇਸ਼ੈਂਟ ਦੀ। ਸੱਟਾਂ ਨੇਗੀਆਂ, ਉਹ ਪਰਚੇ ਦੇ ਵਿੱਚ ਆਪਾਂ ਨੋਟ ਕਰਤੀ, ਉਹਨਾਂ ਦੀ ਔਰਥੋ ਓਪੀਨੀਅਨ ਆ ਗਈ ਮੋਸਟਲੀ, ਅਤੇ ਐਕਸਰੇਜ਼ ਵਗੈਰਾ ਹੋ ਜਾਣਗੇ, ਮਾਰਨਿੰਗ ਦੇ ਵਿੱਚ ਕਨਫਰਮ ਹੋ ਜਾਊਗਾ। ਬਾਕੀ ਪੇਸ਼ੈਂਟ ਸਟੇਬਲ ਆ ਫਿਲਹਾਲ ਦੇ।
ਤੇ ਉਹਦੇ ਸੰਗਲ ਬੰਨਿਆ ਹੈ ਉਹ?
ਇਹ ਪੇਸ਼ੈਂਟ ਦੇ ਅਟੈਂਡੈਂਟ ਦੇ ਅਕੋਰਡਿੰਗਲੀ ਕਿ ਇਹਨਾਂ ਨੂੰ ਘਰੇ ਬੰਨ੍ਹ ਕੇ ਰੱਖਿਆ ਹੋਇਆ ਸੀਗਾ ਇਹਨਾਂ ਦੀ ਕਿਸੇ ਰਿਸ਼ਤੇਦਾਰਾਂ ਨੇ।
ਅੱਛਾ ਜੀ।
ਹਾਂ, ਉਹਨਾਂ ਦੇ ਅਕੋਰਡਿੰਗਲੀ ਹੈ। ਦੇਖੋ, ਪੇਸ਼ੈਂਟ ਦੇ ਅਟੈਂਡੈਂਟ ਜਿਹੜੇ ਲੈ ਕੇ ਆਏ ਨੇ, ਉਹੀ ਦੱਸ ਰਹੇ ਨੇ।
ਸੱਟਾਂ ਕਿਸ ਤਰ੍ਹਾਂ ਦੀਆਂ ਸੱਟਾਂ ਨੇ ਜੀ?
ਸੱਟਾਂ ਬਲੰਟ ਹੀ ਨੇ ਜੀ।
ਅੱਛਾ।
ਹਾਂਜੀ।
ਤੇ ਹੁਣ ਜੇ ਉਹ ਪੋਜੀਸ਼ਨ ਦੀ ਗੱਲ ਕੀਤੀ ਜਾਵੇ ਤਾਂ ਸਟੇਬਲ ਹੈ?
ਪੇਸ਼ੈਂਟ ਸਟੇਬਲ ਹੈ। ਹਾਲ ਦੀ ਘੜੀ ਪੇਸ਼ੈਂਟ ਸਟੇਬਲ ਹੈ ਜੀ।
ਹੁਣ ਕੀ ਰੁਕਾ ਕਿੱਥੇ ਭੇਜਿਆ ਹੈ?
ਹਾਂਜੀ ਹਾਂ, ਰੁੱਕਾ ਥਾਣੇ ਭੇਜ।
ਠੀਕ।
ਹਾਂਜੀ, MLC ਹੋ ਗਿਆ।
ਲੜਕੀ ਦੀ ਉਮਰ ਕਿੰਨੀ ਕੁ ਹੈ?
ਲੜਕੀ 17 ਸਾਲ ਦੀ ਹੈ।
17।
ਹਾਂ, ਉਹਨਾਂ ਦੇ ਦੱਸਣ ਮੁਤਾਬਕ 17 ਸਾਲ।